ਬੜੀ ਦੁੱਖ ਦੀ ਗੱਲ ਹੈ ਜੀ ਜੋ ਭਾਜਪਾ ਦਾ ਰਵੱਈਆ ਹੈ ਪੂਰੇ ਇਹਨਾਂ ਹੜ੍ਹਾਂ ਦੇ ਦੌਰਾਨ। ਅਸੀਂ ਹਮੇਸ਼ਾ, ਦੇਖੋ ਅੱਜ ਉਹਨਾਂ ਦੀ ਕੇਂਦਰ ਸਰਕਾਰ ਹੈ, ਪੰਜਾਬ ਨੇ ਹਮੇਸ਼ਾ ਇਸ ਦੇਸ਼ ਦੀ ਆਜ਼ਾਦੀ ਲਈ, ਇਸ ਦੇਸ਼ ਦੀ ਰੱਖਿਆ ਲਈ, ਹੁਣ ਵੀ ਇਸੀ ਸੈਸ਼ਨ 'ਚ ਅਸੀਂ ਆਪਣੇ ਚਾਰ ਜਿਹੜੇ ਸਾਡੇ ਜਵਾਨ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਕਿੰਨਾ ਕੁ ਪੰਜਾਬ ਨੂੰ ਹੋਰ ਆਪਣੀ ਜਿਹੜੀ ਹੈ ਦੇਸ਼ ਭਗਤੀ ਸਾਬਿਤ ਕਰਨੀ ਪਊਗੀ? ਬੜੇ ਅਫਸੋਸ ਵਾਲੀ ਗੱਲ ਹੈ ਕਿ ਹੜ੍ਹਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਦਾ, ਹੋਮ ਮਿਨਿਸਟਰ ਦਾ ਜਾਂ ਕਿਸੇ ਵੀ ਸੀਨੀਅਰ ਬੀਜੇਪੀ ਲੀਡਰ ਦਾ, ਬੀਜੇਪੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਦਾ ਇੱਕ ਵੀ Tweet ਨਹੀਂ ਆਇਆ, ਜਦ ਕਿ ਨੱਡਾ ਸਾਹਿਬ ਵੀ ਪੰਜਾਬ ਤੋਂ, ਮੇਰੇ ਹਲਕੇ ਤੋਂ ਪਿੱਛੋਂ ਬਿਲੋਂਗ ਕਰਦੇ ਨੇ ਤੇ ਮੋਦੀ ਸਾਹਿਬ ਵੀ ਜਦੋਂ ਵੀ ਕਦੀ ਇਲੈਕਸ਼ਨ ਦਾ ਸਮਾਂ ਆਉਂਦੇ ਆ, ਫਿਰ ਤਾਂ ਕਹਿੰਦੇ ਪੰਜਾਬ ਸੇ ਮੇਰਾ ਖਾਸ ਰਿਸ਼ਤਾ ਹੈ। ਉਹ ਖਾਸ ਰਿਸ਼ਤਾ ਕਿੱਥੇ ਗਿਆ? ਤੇ ਜਦੋਂ ਸਾਰਾ ਕੁਝ ਹੋ ਗਿਆ, ਜਦੋਂ ਉਸ ਤੋਂ ਬਾਅਦ ਇੱਕ ਫੇਰੀ ਤੇ ਆਏ ਤੇ ਉੱਥੇ ਆ ਕੇ ਵੀ ਸਾਡੇ ਮੰਤਰੀ ਦਾ ਵੀ ਮਜ਼ਾਕ ਉਡਾਇਆ ਤੇ ਪੰਜਾਬੀ ਮਾਤ ਭਾਸ਼ਾ ਦਾ ਵੀ ਮਜ਼ਾਕ ਉਡਾਇਆ। ਮੈਂ ਉਸ ਦਿਨ ਵਿਧਾਨ ਸਭਾ 'ਚ ਵੀ ਇਹ ਗੱਲ ਕਹੀ ਕਿ ਪ੍ਰਾਈਮ ਮਿਨਿਸਟਰ ਦੀ ਇਹ ਹਿੰਮਤ ਹੈ ਕਿ ਤਮਿਲਨਾਡੂ 'ਚ ਜਾ ਕੇ ਕਿਸੇ ਨੂੰ ਪੁੱਛ ਲਵੇ ਕਿ ਆਪਕੋ ਹਿੰਦੀ ਆਤੀ ਹੈ ਕਿ ਨਹੀਂ ਆਤੀ? ਤਾਂ ਪੰਜਾਬੀ ਨਾਲ ਇਹ ਮਜ਼ਾਕ ਕਾਹਦਾ? ਤੇ 1600 ਕਰੋੜ ਜੋ ਨਾ ਕਦੀ ਪੰਜਾਬ ਨੂੰ ਰਿਸੀਵ ਹੋਇਆ ਤੇ ਉਸ ਦੇ ਵਿੱਚ ਵੀ ਜਿਹੜੀਆਂ ਸ਼ਰਤਾਂ ਨੇ, ਕਹਿੰਦੇ ਜੀ ਤੁਸੀਂ ਜਿਹੜੇ ਜਿਹੜੇ ਸਕੂਲ ਡੈਮੇਜ ਹੋਏ ਨੇ ਉਹ ਠੀਕ ਕਰ ਸਕਦੇ ਹੋ, ਜਿੰਨਾ ਉਹਨਾਂ ਦੀ ਐਕਚੁਅਲ ਕਾਸਟ ਹੈ, ਪਰ ਮੈਕਸਿਮਮ ਲਿਮਿਟ 2 ਲੱਖ ਰੁਪਇਆ। ਮੈਂ ਆਪਣੇ ਸੀਐਮ ਸਾਹਿਬ ਨਾਲ ਤੇ ਐਫਐਮ ਸਾਹਿਬ ਨਾਲ ਗੱਲ ਕਰ ਲੈਂਦਾ। ਸਾਡੇ 1000 ਸਕੂਲ ਤਾਂ ਬਹੁਤ ਹੀ ਜ਼ਿਆਦਾ ਡੈਮੇਜ ਹੈ, ਵੈਸੇ 3200 ਹੈ। 2 ਲੱਖ ਰੁਪਏ ਦੇ ਹਿਸਾਬ ਨਾਲ ਅਸੀਂ 20 ਕਰੋੜ ਦੇ ਦਿੰਦੇ ਹਾਂ ਕੇਂਦਰ ਨੂੰ, 20 ਕਰੋੜ ਚ ਮੇਰੇ 1000 ਸਕੂਲ ਠੀਕ ਕਰ ਦੇਣ। ਉਹਨਾਂ ਦੀ ਸ਼ਰਤ ਅਸੀਂ ਉਲਟਾ ਦੇ ਦਿੰਦੇ ਹਾਂ, ਸਾਨੂੰ ਤੁਹਾਡਾ ਇਹ 1600 ਕਰੋੜ ਨਹੀਂ ਚਾਹੀਦਾ, ਸਾਡੇ ਤੋਂ ਲੈ ਲਓ। ਫਿਰ ਉਹਨਾਂ ਦਾ ਇੱਕ ਮੰਤਰੀ ਕਹਿ ਰਿਹਾ ਅਸੀਂ ਸਿੱਧੇ ਪੈਸੇ ਪਾਵਾਂਗੇ। ਪਾਓ, 50 20,000 ਰੁਪਇਆ ਏਕੜ ਪਾਓ, ਮੈਂ ਤੁਹਾਨੂੰ ਦਿੰਦਾ ਆਪਣੇ ਹਲਕੇ ਦੀ ਲਿਸਟ। ਹੁਣ ਮੁੱਕਰਿਓ ਨਾ, ਭੱਜਿਓ ਨਾ, ਤੁਹਾਨੂੰ ਲਿਸਟ ਦਿੰਦੇ ਆ ਅਸੀਂ, ਪਾਓ ਇੱਕ ਇੱਕ ਕਿਸਾਨ ਦੇ, ਜੇ ਭੱਜਿਓ ਨਾ ਹੁਣ ਇੱਥੋਂ। ਤੇ ਉਸ ਤੋਂ ਬਾਅਦ ਇਹਨਾਂ ਦੇ ਮੰਤਰੀ ਆ ਰਹੇ ਮੇਰੇ ਹਲਕੇ ਦੇ ਵਿੱਚ, ਇਹਨਾਂ ਦਾ ਇੱਕ ਐਮਓਐਸ ਆਇਆ ਐਲ ਮੁਰਗਨ, ਮੈਂ ਫੋਟੋ ਸ਼ੇਅਰ ਕਰ ਦੂੰਗਾ ਆਪਣੇ ਟਵਿੱਟਰ ਤੇ ਹੁਣੀ। ਉਹਦੇ ਵਿੱਚ ਸਾਨੂੰ ਉਮੀਦ ਸੀ ਕਿ ਸਾਡੇ ਦੁੱਖ ਸੁਣੂਗਾ, ਸਾਨੂੰ ਕੋਈ ਵੱਡਾ ਪੈਕੇਜ ਦੇ ਕੇ ਜਾਊਗਾ। ਇੱਕ ਛੋਟਾ ਹਾਥੀ ਟਾਟਾ ਏਸ ਰਾਸ਼ਨ ਦਾ, ਉਹਨੂੰ ਝੰਡੀ ਦਿਖਾ ਗਿਆ। ਅਸੀਂ ਤਾਂ ਪੰਜਾਬ ਪੂਰੀ ਦੁਨੀਆ 'ਚ ਲਾਹਨਤ ਹੈ ਯਾਰ ਤੁਹਾਡੇ ਤੇ। ਛੋਟਾ ਹਾਥੀ ਦੇ ਕੇ ਗਿਆ ਇੱਕ, ਉਹਦੇ 'ਚ ਵੀ ਪਤਾ ਨਹੀਂ ਅੰਦਰ ਚਾਰ ਪੈਕੇਟ ਸੀਗੇ ਕਿ ਨਹੀਂ ਸੀਗੇ। ਜਦੋਂ ਮੈਂ ਲੋਕਲ ਮੀਡੀਆ ਨੂੰ ਭੇਜਿਆ, ਉਹਨਾਂ ਦੇ ਬੀਜੇਪੀ ਦੇ ਲੋਕਲ ਲੀਡਰਾਂ ਦਾ ਜਵਾਬ ਆਇਆ, ਕਹਿੰਦੇ ਨਹੀਂ, ਨਾਲ ਚਾਰ ਗੱਠਾਂ ਚਾਰੇ ਦੀ ਵੀ ਸੀਗੀਆਂ। ਕਹਿੰਦੇ ਪਿੱਛੇ ਚਾਰ ਗੱਠਾਂ ਚਾਰੇ ਦੀਆਂ ਵੀ ਸੀ। ਕੀ ਮਜ਼ਾਕ ਬਣਾਇਆ ਹੋਇਆ। ਤੇ ਇੱਥੇ ਜਿੱਥੇ ਤੁਸੀਂ ਅਸੀਂ ਹਾਊਸ ਰੱਖਿਆ, ਹਰ ਪਾਰਟੀ ਦਾ ਡੈਡੀਕੇਟਿਡ ਟਾਈਮ ਹੈ। ਅੱਜ ਇੱਥੇ ਡੈਡੀਕੇਟਿਡ ਟਾਈਮ ਸੀਗਾ, ਭੱਜ ਗਏ। ਕਿਉਂਕਿ ਪਤਾ ਪੂਰੇ ਪੰਜਾਬੀਆਂ ਤੋਂ ਛਿੱਤਰ ਪੈਣੇ ਨਾ ਇੱਥੇ ਆਏ, ਹੁਣ ਕਹਿੰਦੇ ਅਸੀਂ ਬਾਹਰ ਬੈਠਾਂਗੇ। ਸੁਣਦਾ ਤੁਹਾਨੂੰ ਕੋਈ ਹੈ ਨਹੀਂ। ਆਪਣੇ ਹੀ ਚਾਰ ਬੰਦੇ ਇਕੱਠੇ ਕਰਕੇ ਜਿਹੜਾ ਹੈ ਆਪਣੇ ਹੀ ਚਾਰ ਤਮਾਸ਼ਾ ਕਰਦੇ ਆ। ਇਸ ਕਰਕੇ ਬੜਾ ਅਫਸੋਸ ਹੁੰਦਾ ਹੈ ਕਿ ਅਸੀਂ ਕੁਰਬਾਨੀਆਂ ਦਿੰਦੇ ਰਹਿ ਗਏ, ਪਰ ਸਾਨੂੰ ਜਿਹੜਾ ਹੈ ਜਿਹੜਾ ਬਣਦਾ ਪੰਜਾਬ ਨੂੰ ਹੱਕ ਹੈ, ਉਹ ਮਿਲਣਾ ਚਾਹੀਦਾ ਹੈ। ਇਸ ਦੇ ਨਾਲ ਹੀ ਮੈਂ ਇੱਕ ਹੋਰ ਬਹੁਤ ਇੰਪੋਰਟੈਂਟ ਮੁੱਦਾ, ਕਿਉਂਕਿ ਅੱਜ ਅਸੀਂ ਹੜ੍ਹਾਂ ਦੀ ਮਾਰ ਝੇਲ ਰਹੇ ਹਾਂ ਤੇ ਇਹ ਮੁੱਦਾ ਹੁਣ 2, 4, 5 ਮਹੀਨੇ ਬਾਅਦ ਜਦੋਂ ਹਾਲਾਤ ਠੀਕ ਹੋ ਜਾਣਗੇ ਫਿਰ ਹੀ ਨਹੀਂ ਰੌਲਾ ਪਾ ਲੈਣਾ। ਉਹ ਹੈਗਾ ਪਾਣੀਆਂ ਦਾ ਮਸਲਾ।
ਅੱਜ ਪਤਾ ਲੱਗ ਗਿਆ ਪੂਰੇ ਦੇਸ਼ ਨੂੰ, ਦੁਨੀਆ ਨੂੰ ਕਿ ਰਾਈਪੇਰੀਅਨ ਹੁੰਦਾ ਕੀ ਹੈ। ਅਸੀਂ ਹਮੇਸ਼ਾ ਕਹਿੰਦੇ ਸੀ ਰਾਈਪੇਰੀਅਨ ਸਟੇਟ, ਰਾਈਪੇਰੀਅਨ ਸਟੇਟ। ਉਦੋਂ ਰਾਜਸਥਾਨ ਤੇ ਹਰਿਆਣਾ ਕਹਿੰਦੇ ਸੀ ਨਹੀਂ, ਅਸੀਂ ਸਤਲੁਜ ਬਿਆਸ ਦੇ ਰਾਈਪੇਰੀਅਨ ਹੈ। ਅੱਜ ਹਰਿਆਣਾ ਜਾਂ ਰਾਜਸਥਾਨ ਦੇ ਵਿੱਚ ਇੱਕ ਬੂੰਦ ਵੀ ਗਈ ਹੈ ਸਤਲੁਜ ਜਾਂ ਬਿਆਸ ਦੀ? ਰਾਈਪੇਰੀਅਨ ਦਾ ਮਤਲਬ ਹੁੰਦਾ ਜਿਹਨੂੰ ਨੁਕਸਾਨ ਹੋਵੇ, ਫਿਰ ਉਹਨੂੰ ਹੀ ਪਾਣੀ ਮਿਲਦਾ। ਉਜੜੇ ਤਾਂ ਅਸੀਂ ਹੈ। ਬਲਕਿ ਜਿਹੜੀ ਸਾਡੀ ਘੱਗਰ ਹੈ, ਉਹ ਯਮੁਨਾ ਬੇਸਨ ਤੋਂ ਆਂਦੀ ਹੈ, ਹਿਮਾਚਲ ਤੋਂ ਸ਼ੁਰੂ ਹੁੰਦੀ ਹੈ, ਦਕਸ਼ਈ ਤੋਂ, ਫਿਰ ਅੰਬਾਲੇ ਤੇ ਯਮੁਨਾ ਨਗਰ ਦਾ ਪਾਣੀ ਆਂਦਾ, ਯਮੁਨਾ ਬੇਸਨ ਦਾ ਪਾਣੀ ਆਂਦਾ। ਅਸੀਂ ਯਮੁਨਾ ਦੇ ਜਿਹੜੇ, ਜਿਵੇਂ ਸੀਐਮ ਸਾਹਿਬ ਕਹਿੰਦੇ ਆ, ਪੰਜਾਬ ਰਾਈਪੇਰੀਅਨ ਹੈ ਯਮੁਨਾ ਦਾ, ਪੰਜਾਬ ਨੂੰ ਯਮੁਨਾ ਦਾ ਪਾਣੀ ਮਿਲਣਾ ਚਾਹੀਦਾ। ਤੁਸੀਂ ਆਪ ਸੋਚ ਕੇ, ਕਿਤੇ ਕੋਈ ਖਬਰ ਪੜ੍ਹੀ ਹੈ ਕਿ ਹਰਿਆਣੇ ਦੇ ਵਿੱਚ ਹੜ੍ਹ ਆ ਗਿਆ ਸਤਲੁਜ ਕਰਕੇ ਜਾਂ ਬਿਆਸ ਕਰਕੇ ਜਾਂ ਭਾਖੜੇ ਡੈਮ ਕਰਕੇ ਜਾਂ ਪੌਂਗ ਕਰਕੇ ਜਾਂ ਰਣਜੀਤ ਸਾਗਰ ਕਰਕੇ ਜਾਂ ਰਾਜਸਥਾਨ 'ਚ ਕਿਤੇ ਹੜ੍ਹ ਆ ਗਿਆ? ਉਜੜੇ ਤਾਂ ਸਾਡੇ ਪਿੰਡ ਹੈ, ਸਾਡੇ ਇਲਾਕੇ ਹੈ। ਉਦੋਂ ਆ ਜਾਣਗੇ, ਕਹਿਣਗੇ ਜੀ ਰਾਈਪੇਰੀਅਨ ਹੈ, ਰਾਈਪੇਰੀਅਨ। ਤਾਂ ਇਹ ਰਾਈਪੇਰੀਅਨ ਜਿਹੜਾ ਹੈ, ਅੱਜ ਪੂਰੀ ਦੁਨੀਆ ਨੂੰ ਪਤਾ ਲੱਗ ਗਿਆ। ਇਹਦਾ ਵੀ ਇਸ਼ੂ ਅੱਜ ਮੈਂ, ਅਗਰ ਸਪੀਕਰ ਸਾਹਿਬ ਟਾਈਮ ਦੇਣਗੇ, ਜ਼ਰੂਰ ਚੱਕਾਂਗੇ। ਤੇ ਕੱਲ ਮੈਂ ਜੀ ਇੱਕ ਮੈਕਸ ਹਸਪੀਟਲ, ਆਪ ਸਭ ਨੇ ਦੇਖਿਆ ਹੋਣਾ, ਉੱਥੇ ਗਿਆ ਸੀ। ਅੱਜ ਹੈਲਥ ਮਿਨਿਸਟਰ ਸਾਹਿਬ ਨਾਲ ਵੀ ਗੱਲ ਕਰਾਂਗੇ। ਜੋ ਹੋਇਆ ਮੈਕਸ ਹਸਪੀਟਲ ਦੇ ਵਿੱਚ, ਇੱਕ ਬਜ਼ੁਰਗ ਮਾਤਾ ਜੋ ਹਿਮਾਚਲ ਤੋਂ, ਹਮੀਰਪੁਰ ਤੋਂ ਆਈ ਹੈ, 3 3.5 ਘੰਟੇ ਦਾ ਰਸਤਾ ਤੈਅ ਕਰਕੇ, ਛੋਟੀ ਜਿਹੀ ਐਂਬੂਲੈਂਸ 'ਚ 25 ਮਿੰਟ ਤੱਕ ਐਮਰਜੈਂਸੀ ਦੇ ਬਾਹਰ ਪਈ ਰਹੀ। ਹਾਰ ਕੇ ਜਦੋਂ ਮੈਂ ਦੇਖਿਆ, ਹਰ ਬੰਦੇ ਦਾ ਦਿਲ ਹੈ। ਫਿਰ ਉਸ ਤੋਂ ਬਾਅਦ ਮੈਂ ਆਪ ਦੇਖਿਆ, ਡਾਕਟਰ ਵੀ ਆਏ, ਸਿਕਿਉਰਿਟੀ, ਉਹਨਾਂ ਕਹਿੰਦੇ ਨਹੀਂ ਨਹੀਂ, ਹਜੇ ਅੰਦਰ ਨਾ ਲੈ ਕੇ ਜਾਇਓ। ਤੇ ਤਿੰਨ ਵਾਰੀ ਉਹ ਮਰੀਜ਼ ਪਹਿਲਾਂ ਉੱਥੇ ਮੈਕਸ 'ਚ ਦਾਖਲ ਹੋ, ਸਿਰਫ ਇਹ ਦੇਖ ਰਹੇ ਸੀ ਕਿ ਅੱਛਾ, ਇਸ ਮਰੀਜ਼ ਚੋਂ ਕੁਝ ਨਿਕਲ ਸਕਦਾ ਕਿ ਨਹੀਂ। ਤੇ ਗਰਮੀ ਇੰਨੀ ਮੈਂ, this is so sad, ਉਸਦੇ ਦਿਲ ਦੁਖਦਾ। ਤੇ ਅੱਜ ਉਹਦੇ ਉੱਤੇ ਅਸੀਂ ਡੀਸੀ ਮੋਹਾਲੀ ਤੋਂ ਉਹਦਾ ਰਿਕਾਰਡ ਵੀ ਸਮਨ ਕੀਤਾ ਮੈਕਸ ਦਾ। ਫਿਰ ਕਹਿੰਦੇ ਜੀ ਸਾਡੀ ਐਮਰਜੈਂਸੀ, ਜਦੋਂ ਜਾ ਕਹਿੰਦੇ ਜੀ ਫੁੱਲ ਹੈ, ਅੰਦਰ ਜਾ ਕੇ ਦੇਖਿਆ ਖਾਲੀ ਪਈ ਹੈ।
ਹਰਜੋਤ ਜੀ, ਮੈਕਸ ਹਸਪੀਟਲ ਦਾ ਮਸਲਾ ਤੁਸੀਂ ਜ਼ਿਕਰ ਕਰ ਰਹੇ ਹੋ ਨਾ?
ਮੇਰੀ ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਮੇਰਾ ਜਿਹੜਾ ਹਾਰ ਕੇ ਫਿਰ ਮੈਂ ਉਹਨਾਂ ਨੂੰ ਉੱਥੇ ਦੇ, ਤੁਸੀਂ ਸੀਸੀਟੀਵੀ ਕੈਮਰੇ, ਮੈਂ ਉਹਨਾਂ ਨੂੰ ਕਿਹਾ ਜੀ ਮੈਂ ਤੁਹਾਨੂੰ ਵਾਰਨਿੰਗ ਦੇ ਰਿਹਾ, ਨਹੀਂ ਮੈਨੂੰ ਇਹ ਇਸ਼ੂ ਰੇਜ਼ ਕਰਨਾ ਪੈਣਾ, ਇਹ ਮਰੀਜ਼ ਨੂੰ ਅੰਦਰ ਲੈ ਜਾਓ। ਹਰ ਬੰਦੇ ਦਾ ਇੱਕ ਦਿਲ ਜਿਹੜਾ, ਵਿਚਾਰੀ ਮਾਤਾ 70 80 ਸਾਲ ਦੀ ਮਾਤਾ ਚੀਕਾਂ ਮਾਰੇ, ਚੀਕਾਂ ਮਾਰੇ ਉਹਦੇ ਵਿੱਚ, ਦਰਦ ਦੇ ਵਿੱਚ, ਛੋਟੀ ਜਿਹੀ ਐਂਬੂਲੈਂਸ ਤੋਂ ਵਿਚਾਰਾ ਐਂਬੂਲੈਂਸ ਵਾਲਾ ਡਰਾਈਵਰ ਉਹਨੂੰ ਕਰ ਰਿਹਾ, ਉਹਦੀ ਬੇਟੀ ਤੇ ਉਹਦੇ ਹਸਬੈਂਡ ਅੰਦਰ, ਪਰ ਉਹਨੂੰ ਐਡਮਿਟ ਨਹੀਂ। ਇਹ ਤਾਂ ਮਾਨਵਤਾ ਹੈ ਕਿ ਪਹਿਲਾਂ ਆਓ ਤੁਸੀਂ ਐਮਰਜੈਂਸੀ 'ਚ ਪਾਓ ਕਿਸੇ ਨੂੰ, ਜਦ ਕਿ ਉਹ ਖਾਲੀ ਪਿਆ, ਉਹਨਾਂ ਨੂੰ ਵਾਰਨਿੰਗ ਦੇ ਕੇ ਕਿ ਭਰਾਵਾ ਨਾ ਕਰੋ ਇਹਨੂੰ ਅੰਦਰ, ਮਰੀਜ਼ ਨੂੰ ਅੰਦਰ। ਦੋ ਮਰੀਜ਼ ਉੱਥੇ 20-20 ਮਿੰਟ ਜਿਹੜੇ ਹੈ ਇੱਥੇ। ਅਸੀਂ ਪੀਜੀਆਈ ਵੀ ਜਾਂਦੇ ਹਾਂ, ਆਪਣੇ ਕਿਸੇ ਸਾਥੀਆਂ ਲਈ ਦੇਖਦੇ, ਜਦੋਂ ਕਿਸੇ ਵੀ ਹਸਪੀਟਲ 'ਚ ਜਦੀ ਐਡਮਿਸ਼ਨ ਹੁੰਦੀ ਹੈ, ਮਾੜੀ ਗੱਲ ਹੈ। ਅੱਜ ਹੈਲਥ ਮਿਨਿਸਟਰ ਸਾਹਿਬ ਨੂੰ ਤੇ ਪ੍ਰੋਟੋਕਾਲਸ ਇਹ ਹੋਣੇ ਚਾਹੀਦੇ।
ਹਰਜੋਤ ਜੀ, ਜਿਹੜਾ ਤੁਸੀਂ ਮੈਕਸ ਦਾ ਮਸਲਾ ਚੱਕਿਆ, ਇਕੱਲਾ ਤੁਸੀਂ ਤਾਂ ਇੱਥੇ ਜਾ ਕੇ ਦੇਖਿਆ ਹੈ। ਮੈਂ ਅਨੇਕਾਂ ਕੇਸ ਤੁਹਾਨੂੰ ਦੇ ਦਿੰਦਾ। ਬਠਿੰਡਾ ਤਾਂ ਬਹੁਤ ਹੀ ਇਸ ਮਾਮਲੇ 'ਚ ਬਦਨਾਮ ਹੋਇਆ। ਜੇ ਬਿੱਲ ਤੁਹਾਡਾ 3 ਲੱਖ ਦੀ ਗੱਲ ਹੈ ਤਾਂ ਉਹਨਾਂ ਦਾ 4 ਲੱਖ ਹੀ ਬਿੱਲ ਬਣਨਾ, ਉਸ ਤੋਂ ਬਾਅਦ ਪੈਂਦਾ।
ਦੋ ਚੀਜ਼ਾਂ ਨੇ,
ਸਰਕਾਰ ਨੇ ਇਹਨਾਂ ਨੂੰ ਮੁਫਤ ਵਾਂਗੂ ਜਗ੍ਹਾ ਦਿੱਤੀ।
ਦੋ ਚੀਜ਼ਾਂ ਨੇ ਨਪਿੰਦਰ, ਦੋ ਚੀਜ਼ਾਂ ਨੇ ਦੋਸਤ।
ਬਾਂਸਲ ਸਾਹਿਬ, ਦੋ ਚੀਜ਼ਾਂ ਨੇ। ਇੱਕ ਤਾਂ ਹੈ ਕਿ ਬਿਲਿੰਗ ਦਾ, ਉਹ ਵੱਖਰੀ ਗੱਲ ਹੈ, ਮੈਂ ਕਹਿੰਦਾ ਠੀਕ ਉਹ ਇੱਕ ਵੱਖਰਾ ਇਸ਼ੂ ਹੈ, ਪਰ ਇੱਕ ਬੰਦਾ ਜਦੋਂ ਕੋਈ ਬਿਮਾਰ ਹੁੰਦਾ, ਉਹ ਐਂਬੂਲੈਂਸ 'ਚ ਉਹਦੇ ਘਰ ਦੇ ਬਹੁਤ ਚਿੰਤਾ ਦੇ ਵਿੱਚ ਸਟ੍ਰੈਸਡ ਹਸਪੀਟਲ ਲੈ ਕੇ ਜਾਂਦੇ। ਅਗਲਾ ਕਹਿੰਦਾ ਬਾਅਦ ਦੀ ਗੱਲ ਹੈ, ਮੈਂ ਪੈਸੇ ਜਿੱਥੋਂ ਮਰਜ਼ੀ, ਮੈਂ ਆਪਣੀ ਜ਼ਮੀਨ ਵੇਚ ਕੇ ਲੈ ਕੇ ਆਵਾਂ ਮੰਗ ਕੇ, ਮੈਨੂੰ ਇਲਾਜ ਤਾਂ ਦਿਓ। ਜਿਹੜਾ ਇੱਕ ਮਾਨਵਤਾ ਦਾ ਫਰਜ਼ ਹੈ, ਜਦੋਂ ਤੁਸੀਂ ਹਸਪੀਟਲ, ਫਿਰ ਜੇ ਤੁਹਾਡੇ ਬੈੱਡ ਫੁੱਲ ਹੈ, ਤੁਸੀਂ ਬਾਹਰ ਬੋਰਡ ਲਾ ਦਿਓ ਤਾਂ ਕਿ ਬੰਦਾ ਜਿਹੜਾ ਉਹਦਾ ਟਾਈਮ ਨਾ, ਕਈ ਵਾਰੀ ਹਾਰਟ ਅਟੈਕ 'ਚ ਗੋਲਡਨ ਆਰ ਹੈ।
ਬੈੱਡ ਤੇ ਅਨੇਕਾਂ ਕੇਸ ਆਏ ਜੀ ਮੁਹਾਲੀ ਇਸੇ
ਜਿਹੜਾ ਗੋਲਡਨ ਆਰ ਹੈ, ਗੋਲਡਨ ਆਰ ਦੇ ਵਿੱਚ ਜੇ ਤੁਸੀਂ ਇਲਾਜ ਨਹੀਂ ਕਰਾਇਆ ਮਰੀਜ਼, ਤੁਸੀਂ ਬਾਹਰ ਲਾਲ ਰੰਗ ਦਾ ਸਾਈਨ ਲਾ ਦਿਓ, ਬੰਦਾ ਮੈਕਸ ਦੀ ਬਜਾਏ ਫੋਰਟਿਸ ਲੈ ਜੇ, ਫੋਰਟਿਸ ਦੀ ਬਜਾਏ ਸਰਕਾਰ ਜਿਹੜੀ ਜਿੱਥੇ ਆਈਵੀ ਲੈ ਜੇ, ਜਿੱਥੇ ਉਹਨੂੰ ਇਲਾਜ ਮਿਲਦਾ ਕੋਈ ਸਰਕਾਰੀ। ਤੁਹਾਨੂੰ ਸਭ ਇਹ ਤੇ ਅੱਜ ਵੀ ਇਹ ਬੜਾ ਮਾਨਵਤਾ ਹੈ ਤੇ ਇਸ ਇਸ਼ੂ ਨੂੰ ਹੋਰ ਚੱਕਾਂਗੇ।
ਹੁਣ ਇਹ ਗੱਲ ਅੰਜਾਮ ਤੇ ਪਹੁੰਚੂਗੀ ਜੀ, ਮੈਕਸ ਹਸਪੀਟਲ ਹੋਵੇ ਜਾਂ ਹੋਰ, ਹੁਣ ਗੱਲ ਅੰਜਾਮ
ਧੰਨਵਾਦ। ਤੇ ਉਹਦੇ ਵਿੱਚ ਵੀ ਬਿਲਕੁਲ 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 ਸਹੀ ਗੱਲ ਹੈ, ਜਿਵੇਂ ਨਹੀਂ ਆਖਿਆ ਮੈਮ ਨੇ, ਸਰਕਾਰ 10 ਲੱਖ, ਇਹਦਾ ਮਤਲਬ ਕਿ ਜਦੋਂ ਤੱਕ ਪੈਸੇ ਹੈ ਤੁਸੀਂ ਮਰੀਜ਼ ਨੂੰ ਐਂਟਰਟੇਨ ਕਰੋਗੇ, ਉਸ ਤੋਂ ਬਾਅਦ ਜਿਹੜਾ 10 ਲੱਖ ਜਦੋਂ ਪੂਰਾ ਹੋ ਗਿਆ ਤਾਂ ਇਹ ਜਿਹੜਾ ਹੈ ਇਸ ਦੇ ਉੱਤੇ ਆਪਾਂ ਸਟ੍ਰਿਕਟ ਜਿਹੜਾ ਹੈ, ਮੈਂ ਹੈਲਥ ਮਿਨਿਸਟਰ ਸਾਹਿਬ ਨੂੰ ਵੀ ਸਟ੍ਰਿਕਟ ਫੋਲੋ, ਜਿਵੇਂ ਤੁਸੀਂ ਆਖਿਆ ਕਿ ਮੈਕਸ ਦੀ ਜ਼ਮੀਨ, ਜੋ ਮੈਨੂੰ ਪੱਤਰਕਾਰ ਸਾਹਿਬਾਨਾਂ ਨੇ ਦੱਸਿਆ ਕਿ ਉਹ ਤਾਂ ਹੈ ਵੀ ਸਰਕਾਰੀ ਜ਼ਮੀਨ ਹੈ, ਤੇ ਇਹ ਮਾਨਵਤਾ ਸਭ ਤੋਂ ਉੱਤੇ ਹੋਣੀ ਚਾਹੀਦੀ ਹੈ।
ਅੰਜਾਮ ਤੇ ਪਹੁੰਚੂ ਮਸਲਾ ਹੁਣ ਇਹ?
ਕੋਈ ਵੀ ਮਰੀਜ਼ ਆਇਆ, ਤੁਸੀਂ ਕੋਈ ਸਾਨੂੰ ਅਸੀਂ ਕਿੱਥੋਂ ਜਿੱਥੋਂ ਮਰਜ਼ੀ, ਪਰ ਪਹਿਲਾਂ ਉਹਨੂੰ ਐਡਮਿਟ ਤਾਂ ਕਰੋ। 20 20 25 25 ਮਿੰਟ ਉਹ ਅਗਰ ਰੈਂਪ ਦੇ ਉੱਤੇ ਰੁਲਦਾ ਪਿਆ, ਪੀਜੀਆਈ 'ਚ ਇੰਨਾ ਬਰਡਨ ਹੈ, ਤਾਂ ਵੀ ਉੱਥੇ ਇਦਾਂ ਨਹੀਂ ਹੁੰਦਾ। There is a protocol, triage area ਚਾਹੀਦਾ, ਉਸ ਤੋਂ ਬਾਅਦ ਤੁਸੀਂ ਐਮਰਜੈਂਸੀ ਲੈ ਜਾਓ। ਧੰਨਵਾਦ ਜੀ।